ਨਮਸਕਾਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਿਹਾ ਕਿ ਨੰਗਲ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਿਲ ਹੋਈ ਹੈ। ਨੰਗਲ ਪੁਲਿਸ ਨੇ ਇੱਕ ਚੋਰ ਨੂੰ ਕਾਬੂ ਕੀਤਾ ਹੈ, ਜਿਸ ਤੋਂ ਅ, ਕ- ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਤੇ ਨਾਲ ਹੀ ਅ, ਕੁਝ ਦਿਨ ਪਹਿਲਾਂ, ਕੁਝ ਮਹੀਨੇ ਪਹਿਲਾਂ ਜਿਹੜੀ ਹੈ ਇੱਕ ਮੰਦਿਰ ਦੇ ਵਿੱਚ ਚੋਰੀ ਹੋਈ ਸੀ, ਜਿਸ ਦੇ ਵਿੱਚ ਦੋ ਆਰੋਪੀ ਜਿਹੜੇ ਨੇ ਕਾਬੂ ਹੋ ਗਏ ਸੀ, ਪਰ ਇੱਕ ਜਿਹੜਾ ਇਹ
ਜਿਸ ਟੀਚੇ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ 'ਚ ਸੀਐਮ ਦੀ ਯੋਗਸ਼ਾਲਾ ਦੀ ਸ਼ੁਰੂਆਤ ਕੀਤੀ ਗਈ ਸੀ, ਉਹ ਟੀਚਾ ਹੁਣ ਪੂਰਾ ਹੁੰਦਾ ਨਜ਼ਰ ਆ ਰਿਹਾ ਹੈ। ਇਹੀ ਕਾਰਨ ਹੈ ਕਿ ਪੰਜਾਬ ਭਰ ਦੇ ਵਿੱਚ ਹੁਣ ਤੱਕ ਇਕੱਤੀ ਸੌ ਤੋਂ ਵੱਧ ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ ਹਨ, ਜਿਸ ਦਾ ਇੱਕ ਲੱਖ ਤੋਂ ਵੱਧ ਲੋਕ ਫਾਇਦਾ ਲੈ ਰਹੇ ਨੇ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸਿਮਰਨ ਕੌਰ ਆ। ਸਾਨੂੰ ਸੀਐਮ ਯੋਗਸ਼ਾਲਾ ਦੇ ਬਾਰੇ ਪਤਾ ਲੱਗਾ। ਸਾਨੂੰ ਅੱਠ ਮਹੀਨੇ ਹੋ ਗਏ ਆ ਯੋਗਾ ਕਰਦਿਆਂ ਨੂੰ। ਸਾਡੀ knee pain, back pain, cervical pain ਸਭ ਚੀਜ਼ ਦੀ ਠੀਕ ਹੋਇਆ ਸਾਡਾ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਣਜੀਤ, ਮੈਂ ਸੀਐਮ ਦੀ ਯੋਗਸ਼ਾਲਾ ਵਿੱਚ ਯੋਗਾ ਟ੍ਰੇਨਰ ਦੀ ਪੋਸਟ ਉੱਤੇ ਨਿਯੁਕਤ ਹੋਇਆ ਹਾਂ। ਮੈਂ ਪੂਰੇ ਦਿਨ ਵਿੱਚ ਯੋਗਾ ਦੀਆਂ ਛੇ ਕਲਾਸਾਂ ਲੈ ਰਿਹਾ ਹਾਂ, ਜਿਸ ਵਿੱਚ ਹਰ ਇੱਕ ਕਲਾਸ ਵਿੱਚ ਪੱਚੀ ਤੋਂ ਵੱਧ ਮੈਂਬਰ ਆ ਰਹੇ ਹਨ। ਉਹ ਉਹ ਸਭ ਉਹ ਸਾਰੇ ਇਹਨਾਂ ਕਲਾਸਾਂ ਤੋਂ ਉਹਨਾਂ ਨੂੰ ਬਹੁਤ ਸਾਰਾ ਲਾਭ ਹੋ ਰਿਹਾ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਖੇਤਰ ਦੇ ਵਿੱਚ ਇਸ ਕ੍ਰਾਂਤੀ ਦਾ ਮਕਸਦ ਸੂਬੇ ਦੇ ਲੋਕਾਂ ਨੂੰ ਮਾਨਸਿਕ ਅਤੇ ਸਰੀਰਕ ਤੌਰ ਤੇ ਤੰਦਰੁਸਤ ਬਣਾਉਣਾ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚ ਉਹ ਭੇਜਾਂਗੇ। ਤੇ ਤੁਸੀਂ ਮਹੀਨੇ ਦੋ ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਲਗਾਤਾਰ ਕਈ ਮਹੀਨਿਆਂ ਤੋਂ ਫਰਾਰ ਦੱਸਿਆ ਜਾ ਰਿਹਾ ਸੀ, ਜਿਸ ਵਿੱਚ ਪੁਲਿਸ ਨੂੰ ਹੁਣ ਵੱਡੀ ਕਾਮਯਾਬੀ ਹਾਸਲ ਹੋਈ ਹੈ। ਪੁਲਿਸ ਨੇ ਇਸ ਚੋਰ ਨੂੰ ਜਿਹੜਾ ਇਹ ਗ੍ਰਿਫਤਾਰ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਮੋਟਰਸਾਈਕਲ ਚੋਰੀ ਕਰਨ ਦੇ ਮਾਮਲੇ ਵਿੱਚ ਜਦੋਂ ਅ, ਨੌਜਵਾਨ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤਾਂ ਪਤਾ ਲੱਗਿਆ ਕਿ ਇਹ ਨੌਜਵਾਨ ਉਹੀ ਹੈ ਜਿਸ ਦੀ ਪੁਲਿਸ ਨੂੰ ਕਈ ਮਹੀਨਿਆਂ ਤੋਂ ਭਾਲ ਸੀ। ਅ, ਪੁਲਿਸ ਲਗਾਤਾਰ ਜਿਹੜੀ ਹੈ, ਕਿਉਂਕਿ ਇੱਕ ਜਿਹੜੀ ਹੈ ਮੰਦਰ, ਪ੍ਰਾਚੀਨ ਮੰਦਰ ਦੇ ਵਿੱਚ ਚੋਰੀ ਹੋਈ ਸੀ, ਪਾ- ਜਿਹੜੀ ਹੈ ਪ੍ਰਾਚੀਨ ਇਤਿਹਾਸਿਕ ਮੰਦਿਰ ਮਾਂ ਜਲਫਾ ਦੇਵੀ ਅ, ਮੰਦਿਰ ਦੇ ਵਿੱਚ ਚੋਰੀ ਹੋਈ ਸੀ, ਜਿਸ ਦੇ ਵਿੱਚ ਦੋ ਜਿਹੜੇ ਨੇ ਅ, ਚੋਰ ਉਹ ਕਾਬੂ ਹੋ ਗਏ ਸੀ। ਇੱਕ ਜਿਹੜਾ ਇਹ ਲਗਾਤਾਰ ਫਰਾਰ ਦੱਸਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਚੋਰ ਦੀ ਭਾਲ ਕਰ ਰਹੀ ਸੀ। ਤਾਂ ਪੁਲਿਸ ਨੇ ਇੱਕ ਮੋਟਰਸਾਈਕਲ ਚੋਰੀ ਦੇ ਮਾਮਲੇ ਦੇ ਵਿੱਚ ਇਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਤਾਂ ਪਤਾ ਲੱਗਿਆ ਕਿ ਉਹ ਉਹੀ ਚੋਰ ਹੈ ਜੋ ਪੁਲਿਸ ਲਗਾਤਾਰ ਕਈ ਮਹੀਨਿਆਂ ਤੋਂ ਭਾਲ ਕਰ ਰਹੀ ਹੈ। ਜਿਸ ਤੋਂ ਬਾਅਦ ਪੁਲਿਸ ਨੇ ਲਗਾਤਾਰ ਇਸ ਦੀ ਤਫਤੀਸ਼ ਕੀਤੀ ਤਾਂ ਪਤਾ ਲੱਗਿਆ ਕਿ ਦਰਜਨ ਤੋਂ ਵੱਧ ਜਿਹੜੇ ਮਾਮਲੇ ਨੇ ਇਸ ਵਿਅਕਤੀ ਤੇ ਦਰਜ ਨੇ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਮੇਰੇ ਸਹਿਯੋਗੀ ਜਿਹੜੇ ਨੇ ਮੌਕੇ ਤੇ ਮੌਜੂਦ ਹੋ ਕੇ ਉਹਨਾਂ ਨੇ ਕੀ ਕਿਹਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ। ਪੁਲਿਸ ਨੇ ਇਸ ਪੂਰੇ ਮਾਮਲੇ ਵਿੱਚ ਕੀ ਕਿਹਾ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਨੰਗਲ ਪੁਲਿਸ ਨੇ ਮੋਟਰਸਾਈਕਲ ਚੋਰੀ ਕਰਨ ਵਾਲੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸਬੰਧ ਦੇ ਵਿੱਚ ਪ੍ਰੈਸ ਵਾਰਤਾ ਕਰਦੇ ਹੋਏ ਡੀਐਸਪੀ ਕੁਲਬੀਰ ਸਿੰਘ ਠੱਕਰ ਸੰਧੂ ਨੇ ਦੱਸਿਆ ਕਿ ਪ੍ਰਸਿੱਧ ਸ਼ਕਤੀਪੀਠ ਮੰਦਿਰ ਮਾਂ ਜਲਫਾ ਦੇਵੀ ਜੀ ਦੇ ਦਰਬਾਰ ਤੋਂ ਪਿਛਲੇ ਦਿਨੀ ਗਹਿਣੇ ਚੋਰੀ ਕਰਨ ਵਾਲੇ ਤਿੰਨ ਨੌਜਵਾਨਾਂ ਦੇ ਵਿੱਚੋਂ ਦੋ ਨੌਜਵਾਨਾਂ ਨੂੰ ਨੰਗਲ ਪੁਲਿਸ ਨੇ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਅਤੇ ਇਹ ਮੁੱਖ ਮਾਸਟਰਮਾਈਂਡ, ਜਿਸ ਨੂੰ ਅੱਜ ਨੰਗਲ ਪੁਲਿਸ ਨੇ ਹਿਮਾਚਲ ਪ੍ਰਦੇਸ਼ ਦੇ ਸੁੰਦਰ ਨਗਰ ਤੋਂ ਗ੍ਰਿਫਤਾਰ ਕੀਤਾ ਹੈ, ਜਿਸ ਤੇ ਵੱਖ-ਵੱਖ ਮੁਕੱਦਮੇ ਦਰਜ ਨੇ ਅਤੇ ਮਾਂ ਜਲਫਾ ਦੇਵੀ ਜੀ ਗਹਿਣੇ ਚੋਰੀ ਕੇਸ ਕਰਨ ਵਿੱਚ ਇਹ ਭਗੌੜਾ ਸੀ, ਜਿਸ ਨੂੰ ਅੱਜ ਨੰਗਲ ਪੁਲਿਸ ਨੇ ਫੜ ਕੇ ਵੱਡੀ ਸਫਲਤਾ ਹਾਸਲ ਕੀਤੀ ਹੈ ਅਤੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਹੋਰ ਵੀ ਪੁੱਛਗਿੱਛ ਕੀਤੀ ਜਾਏਗੀ।
ਜੀ ਗੁਰਦੀਪ ਸਿੰਘ ਉਰਫ ਸੋਨੂ, ਪੁੱਤਰ ਪਵਨ ਕੁਮਾਰ, ਨੰਗਲ ਦੇ ਰਹਿਣ ਵਾਲੇ ਨੇ। ਤੀਹ ਕੁ ਸਾਲ ਇਹਨਾਂ ਦੀ ਉਮਰ ਹੈ, ਸ਼ਾਦੀਸ਼ੁਦਾ, ਇੱਕ ਬੱਚਾ। ਇਹ ਡਰਾਈਵਰੀ ਕਰਦਾ ਸੀ। ਡਰਾਈਵਰੀ ਕਰਦਿਆਂ ਕਰਦਿਆਂ ਰਾਤ ਦਿਨ ਫਿਰਦਿਆਂ ਫੁਰਦਿਆਂ ਇਹ ਲਵਾਰਸ ਗੱਡੀਆਂ, ਮੋਟਰਸਾਈਕਲ, ਸਕੂਟਰ ਜਿਹੜੇ ਆ ਉਹਨਾਂ ਨੂੰ ਤਾੜ ਲੈਂਦਾ ਸੀ ਅਤੇ ਵੇਲੇ ਕੁ ਵੇਲੇ ਚੋਰੀ ਨੂੰ ਅੰਜਾਮ ਦੇ ਦਿੰਦਾ ਸੀ। ਦੋ ਸਾਥੀ ਇਹਦੇ ਹੋਰ ਨੇ, ਉਹ ਚਾਰ ਪੰਜ ਮਹੀਨੇ ਪਹਿਲਾਂ ਫੜੇ ਗਏ ਸੀ। ਤੁਹਾਨੂੰ ਯਾਦ ਹੋਏਗਾ ਕਿ ਜਿਹੜਾ ਹੁਣ ਇਹਨੂੰ ਤਾਂ ਲਿਆਂਦਾ ਇੱਕ ਸੌ ਅੱਠ ਬਟਾ ਚੌਵੀ ਸਾਡਾ ਚੋਰੀ ਦਾ ਮੁਕੱਦਮਾ ਥਾਣੇ ਨੰਗਲ ਦਾ, ਇਹਨੂੰ ਲੈ ਕੇ ਆਂਦਾ ਸੁੰਦਰ ਨਗਰ ਦੇ ਵਿੱਚ ਮਹਾਦੇਵ ਕਲੋਨੀ ਆ ਕੋਈ, ਉੱਥੇ ਛੁਪ ਕੇ ਰਹਿ ਰਿਹਾ ਸੀ ਅਤੇ ਉੱਥੇ ਕੋਈ ਦਿਹਾੜੀ ਦੂੜੀ ਲਾ ਲਈ, ਕਦੀ ਨਹੀਂ ਲਾ ਲਈ ਅਤੇ ਕਿਤੇ ਇਹੋ ਜਿਹੇ ਕੰਮ ਕਰ ਲਏ। ਇਹ ਮੁੱਖ ਧੰਦਾ ਇਹਦਾ। ਇਹਦੇ 'ਤੇ ਦਰਜਨ ਤੋਂ ਵੱਧ ਪਰਚੇ ਦਰਜ ਨੇ। ਚਾਰ ਮੁਕੱਦਮੇ ਸਾਡੇ ਥਾਣੇ ਨੰਗਲ ਦੇ ਹੀ ਨੇ, ਬਾਕੀ ਵਿਦਇਨ ਡਿਸਟ੍ਰਿਕਟ ਮੋਰਿੰਡਾ, ਰੋਪੜ ਇੱਦਾਂ ਦੇ ਵੀ ਨੇ। ਔਰ ਬਾਕੀ ਮੈਸੇਜ ਕਰਕੇ ਪੂਰੇ ਪੰਜਾਬ ਤੋਂ ਪਤਾ ਕਰ ਰਹੇ ਹਾਂ ਕਿ ਬਾਕੀ ਪੰਜਾਬ 'ਚ ਹੋਰ ਜ਼ਿਲ੍ਹਿਆਂ ਦੇ ਉੱਤੇ ਕਿੰਨੇ ਪਰਚੇ ਨੇ।
ਸਰ ਜਿਹੜਾ
ਬਟਾ ਚੌਵੀ 'ਚ ਕੀਤਾ ਇਹਨੂੰ, ਇਹ 'ਤੇ ਮੋਟਰਸਾਈਕਲ ਚੋਰੀ ਦਾ ਮੁਕੱਦਮਾ, ਮੋਟਰਸਾਈਕਲ ਰਿਕਵਰ ਹੋ ਚੁੱਕਾ।
ਅੱਛਾ ਜੀ।
ਔਰ ਇਸ ਤੋਂ ਇਲਾਵਾ ਤੁਹਾਨੂੰ ਮੁੱਖ ਜਿਹੜੀ ਚੀਜ਼ ਇਹ ਵਰਣਨਯੋਗ ਇਹ ਹੈ ਕਿ ਉਹ ਅਹਿਮ ਮੁਕੱਦਮਾ ਸੀ ਸਾਡਾ। ਇਹ ਦੋ ਕੁ ਮਹੀਨੇ ਪਹਿਲਾਂ ਤੁਹਾਨੂੰ ਪਤਾ ਹੋਣਾ ਕਿ ਮਾਤਾ ਜਲਫਾ ਦੇਵੀ ਜੀ ਦੇ ਮੰਦਿਰ ਦੇ ਵਿੱਚ ਇਹਨਾਂ ਨੇ ਮਾਤਾ ਜੀ ਦੀ ਪੂਜਨੀਏ ਮੂਰਤੀ ਤੋਂ ਵਾਲੀ ਔਰ ਜਿਹੜਾ ਗਹਿਣਾ ਉਤਾਰ ਲਿਆ ਸੀ, ਚੋਰੀ ਕਰ ਲਿਆ ਸੀ। ਇਹ ਉਸ ਚੀਜ਼ ਦਾ ਮੁੱਖ ਜਿਹੜਾ ਹੈਗਾ ਇਹ ਇਹ ਭਾਈਵਾਲ ਆ, ਚੋਰ ਆ, ਸਾਜ਼ਿਸ਼ ਕਰਤਾ। ਦੋ ਆਰੋਪੀ ਫੜੇ ਗਏ ਸੀ। ਇਹ ਉਦੋਂ ਦਾ ਹੀ ਛੁਪ ਕੇ ਉੱਥੇ ਰਹਿ ਰਿਹਾ ਸੀ ਸੁੰਦਰ ਨਗਰ।
ਤੇ ਸਰ ਇਹ ਕਦੋਂ ਗ੍ਰਿਫਤਾਰ ਹੋਇਆ ਹੈ?
ਇਹਨੂੰ ਅੱਜ ਲੈ ਕੇ ਆਏ ਨੇ ਐਸਐਚਓ ਨੰਗਲ ਇੰਸਪੈਕਟਰ ਰਾਹੁਲ ਸ਼ਰਮਾ ਸਮੇਤ ਪੁਲਿਸ ਪਾਰਟੀ।
ਹੂੰ।
ਹੁਣ ਇਹਨੂੰ ਲਿਆਂਦਾ, ਇਹਦੀ ਗ੍ਰਿਫਤਾਰੀ ਪਾਈ ਹੋਈ ਆ ਅਤੇ ਹੁਣ ਮਾਨਨੀਏ ਕੋਰਟ 'ਚ ਪੇਸ਼ ਕਰਾਂਗੇ, ਇਹਦਾ ਰਿਮਾਂਡ ਲਵਾਂਗੇ।
ਸਰ ਸ਼ੁਰੂਆਤੀ ਪੁੱਛਤਾਛ ਕੀਤੀ?
ਇਹ ਕੀਤੀ ਐਸਐਚਓ ਸਾਹਿਬ ਨੇ ਪੁੱਛਗਿੱਛ, ਬਾਕੀ ਹੁਣ ਰਿਮਾਂਡ ਲੈ ਕੇ ਡੀਪਲੀ ਪੁੱਛਗਿੱਛ ਕਰਾਂਗੇ ਵੀ ਕਿੰਨੀਆਂ ਵਾਰਦਾਤਾਂ ਕੀਤੀਆਂ, ਕਿਹੜਾ ਗਹਿਣਾ, ਕਿਹੜਾ ਕੈਸ਼ ਕਿੱਥੇ ਲਿਆ, ਕਿੱਥੇ ਦਿੱਤਾ, ਉਹ ਸਾਰਾ ਕੁਛ ਹੀ ਬਾਅਦ ਵਿੱਚ ਤੁਹਾਨੂੰ ਹੋਰ ਵਿਸਥਾਰ ਨਾਲ ਦੱਸ ਦਿਆਂਗੇ।
ਤੇ ਸਰ ਹਾਂ,
ਬਿਲਕੁਲ ਜੀ, ਬਿਲਕੁਲ ਬਿਲਕੁਲ, ਪੂਰੀ ਐਵੀਡੈਂਸ ਇਹਨਾਂ ਦੇ ਖਿਲਾਫ ਫਾਈਲ 'ਤੇ ਆ ਚੁੱਕੀ ਹੈ। ਵੀਡੀਓ ਵੀ ਸਾਡੇ ਕੋਲ ਉਦੋਂ ਆ ਗਈ ਸੀ, ਬਸ ਇਹੀ ਭੱਜਾ ਸੀ, ਇਹਨੂੰ ਅੱਜ ਲੈਣ ਦਾ।
ਤੇ ਸਰ ਇਹ
ਬਿਲਕੁਲ ਜੀ ਲੱਗਦਾ, ਹੁਣ ਰਿਮਾਂਡ 'ਤੇ ਲੈ ਕੇ ਡੂੰਘਾਈ ਨਾਲ ਪੁੱਛਗਿੱਛ ਕਰਦੇ ਹਾਂ। ਤੇਰਾਂ ਮੁਕੱਦਮੇ ਤੁਹਾਨੂੰ ਦੱਸਿਆ ਇਹੋ ਜਿਹੇ ਕੰਮਾਂ ਦੇ ਹੀ ਆ। ਹੁਣ ਮੰਨੇਗਾ, ਰਿਕਵਰੀ ਕਰਾਂਗੇ ਅਤੇ ਆਪੇ ਚੀਜ਼ ਮੰਨ ਗਈ ਹੋਗੀ, ਰਿਕਵਰੀ ਵੀ ਕਰਾਂਗੇ।
ਕੈਮਰਾਮੈਨ ਜਪਪ੍ਰੀਤ ਸਿੰਘ ਦੇ ਨਾਲ ਸੁਪਿੰਦਰ ਜੱਜੀ, dainiksavera ਟੀਵੀ, ਨੰਗਲ ਡੈਮ।